ਜੀ, ਕੀ ਨਾਮ ਹੈ ਤੇ ਕੀ ਗੱਲਬਾਤ, ਕੀ ਨਾਮ ਭਰਾ ਸਾਰਾ ਦੱਸੋ।
ਇਹ ਮੇਰਾ ਬ੍ਰਦਰ ਹੈ ਜੀ ਛੋਟਾ, ਇਹ ਜੋਗਿੰਦਰ ਸਿੰਘ ਦਾ ਨਾਮ ਹੈ, ਡੈਡੀ ਸਾਡੇ ਦਾ ਨਾਮ ਅਜੈਬ ਸਿੰਘ ਹੈ, ਪਿੰਡ ਤਲਵੰਡੀ ਭੰਗਵਾ। ਤੇ ਕੋਟ ਮੁਗਲ ਦੇ ਜੋ ਬੱਚਾ ਵਿਸ਼ਾਲ ਪਿੰਡ ਵਿੱਚ ਇਹਦੇ ਲੜਕੇ ਨਾਲ ਪੜ੍ਹਦਾ ਸੀ, ਉਹ ਆਪਣੇ ਮਾਮੇ ਘਾੜਕੀਆਂ ਤੋਂ ਨਾਲ ਲੈ ਕੇ ਸਾਡੇ ਪਿੰਡ ਵਿੱਚ ਤਲਵੰਡੀ ਭੰਗਵਾ ਵਿੱਚ ਪੁੱਜੇ ਔਰ ਘਰ ਵਿੱਚ ਜਾ ਕੇ ਇਹ ਮੇਰੇ ਭਰਾ ਦੇ ਬ੍ਰਦਰ ਦੇ ਸਿੱਧੀਆਂ ਕਿਰਚਾਂ ਮਾਰੀਆਂ, ਉਹਨਾਂ ਦੀ ਡੈਥ ਕਰ
ਕਿਉਂ ਮਾਰੇ, ਕਿੱਦਾਂ ਲੱਗਾ ਪਤਾ ਕੀ ਕਾਰਨ?
ਇਹ ਉਹਨਾਂ ਦੇ ਕੋਈ ਬੱਚੇ ਬੁੱਚੇ ਨਾਲ ਆਪਸ ਵਿੱਚ ਗੱਲਬਾਤ ਹੋਈ, ਉਹ ਤੇ ਬੱਚੇ ਨੂੰ ਲੈ ਕੇ ਉਹ ਆਪਣੇ ਮਾਮਿਆਂ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਆ ਗਿਆ।
ਕੀ ਗੱਲਬਾਤ ਹੋਈ, ਲੱਗਾ ਪਤਾ ਵੀ ਇਹਦੇ ਬੱਚੇ, ਜੋਗਿੰਦਰ ਸਿੰਘ ਦੇ ਬੱਚੇ ਨਾਲ ਕੀ ਗੱਲਬਾਤ, ਕਿਹਦੇ ਨਾਲ ਗੱਲ ਹੋਈ?
ਇਹ ਉਹ ਕੋਈ ਆਂਦੇ ਵੀ ਮੇਲੇ ਮੂਲੇ ਤੇ ਜਾਣਾ, ਇਹਦੇ ਬਾਰੇ ਨੀ ਮੈਨੂੰ ਪਤਾ। ਉਸ ਤਰ੍ਹਾਂ ਆਂਦੇ ਵੀ ਮੇਲੇ ਚੱਲ ਸਾਡੇ ਨਾਲ, ਉਹ ਮੇਲੇ ਨਹੀਂ ਗਿਆ ਤੇ ਇਸ ਕਰਕੇ ਉਹਨਾਂ ਜੋਗਿੰਦਰ ਸਿੰਘ ਨੇ ਡੱਕਿਆ ਹੋਣਾ ਕਿ ਨਾ ਜਾ, ਉਹਨਾਂ ਫਿਰ ਉਹਨੂੰ ਕਿਰਚਾਂ ਮਾਰਨੀਆਂ ਚਾਲੂ ਕਰ ਦਿੱਤੀਆਂ।
ਕੀ ਹਾਲਾਤ ਰਹੇ ਜਦੋਂ ਮੌਤ ਹੋਈ?
ਬੜੇ ਹਾਲਾਤ ਮਾੜੇ ਸੀ, ਸਾਡੇ ਘਰ ਦੇ ਅੱਗੇ ਬੜੇ ਮਾੜੇ ਹਾਲਾਤ ਆ, ਬਹੁਤ ਗਰੀਬ ਬੰਦੇ ਅਸੀਂ। ਕਿੱਲਾ ਸਾਡੇ ਕੋਲ ਪੈਲੀ ਆ, ਉਹਦੇ ਤਿੰਨ ਬੱਚੇ ਆ, ਇੱਕ ਲੜਕੀ, ਦੋ ਲੜਕੇ।
ਵਿਆਹੇ?
ਨਹੀਂ, ਬੱਚੇ ਛੋਟੇ ਆ। ਕੁੜੀ ਪਲੱਸ 1 ਚ ਪੜ੍ਹਦੀ ਹੈ, ਮੁੰਡਾ ਪਲੱਸ 1, ਕੁੜੀ ਪਲੱਸ 2 ਤੇ ਮੁੰਡਾ ਪਲੱਸ 1 ਚ, ਤੇ ਉਹ ਮੁੰਡਾ ਜਿਹੜਾ ਇਹਦੇ ਨਾਲ ਉਹਦਾ ਯਾਰ ਬਣਿਆ, ਉਹ 10ਵੀਂ ਚ ਪੜ੍ਹਦਾ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਚਾਹੁੰਦੇ ਆ ਕਿ ਸਾਡੇ ਨਾਲ ਜਿੰਨਾ ਵੀ ਤੇ ਸਰਕਾਰ ਬਿਲਕੁਲ ਇਨਸਾਫ ਦਿਵਾਵੇ ਤੇ
ਕੀ ਮਾਮਲਾ ਸਾਰਾ ਡਿਟੇਲ?
ਇਹ ਮਾਮਲਾ ਇਹ ਹੈ ਜੀ ਕਿ ਸਾਨੂੰ 3:30 ਵਜੇ ਕਰੀਬ 3:45 ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੇ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ, ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ। ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ, ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ, ਜਿਨ੍ਹਾਂ ਨੂੰ ਉਹਨਾਂ ਦੇ ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਇਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ। ਤੇ ਉਨੀ ਦੇਰ ਨੂੰ ਅਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਵੀ ਉਹਦੀ ਜਿਹੜਾ ਜੋਗਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਵਿੱਚ ਆ ਗਈ ਹੈ।
ਪਤਾ ਲੱਗਾ ਕਿਹਨਾਂ ਨੇ ਉਹਨਾਂ ਦਾ ਮਰਡਰ ਕੀਤਾ, ਕੀ ਗੱਲਬਾਤ ਹੋਈ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ, ਉਹ ਤੇ ਉਹਦਾ ਮਾਮਾ ਸੁੱਖ ਆ, ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੂਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਕਲੀਅਰ ਹੋਇਆ।
ਮੁਕੱਦਮਾ ਦਰਜ ਕੀਤਾ ਜਾ ਰਿਹਾ?
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ।